ਆ ਗਈਆਂ ਨੇਰੀਆ ਫੱਟੇ ਚੱਕਦੇ ਕਦੇ ਬਾਬੇ ਦੀ ਹੱਟੀਆਂ ਲਾਤੀ ਸੂਟਾਂ ਦੀ ਬਹੁਤ ਵੱਡੀ ਸੇਲ 10 ਦਿਨ ਸਿਰਫ 10 ਦਿਨਾਂ ਤੁਹਾਡੇ ਕੋਲ ਵੱਡੇ ਫਾਇਦੇ ਹੋਣਿਆ ਆ ਵੀ ਸੇਲ ਚ ਲਾਏ ਪਿਆ ਆ ਲਓ ਜੀ 275 ਮੇਰਾ ਸੂਟ ਲੈ ਜਾਓ ਭਾਜੀ ਆ ਲਓ ਜੀ ਜਿਹੜੇ ਕਹਿੰਦੇ ਸੀ ਬਾਬਾ ਭੱਜ ਗਿਆ ਬਾਬਾ ਕੈਨੇਡਾ ਚਲ ਗਿਆ ਬਾਬਾ ਢਵਾਈ ਚਲ ਗਿਆ ਉਹਨਾਂ ਨੂੰ ਵੀ ਜਵਾਬ ਆ ਦੇਖੋ ਆਰਗੈਂਜ਼ਰਾਂ ਸੂਟ ਦੁਵੱਟਾ ਜਿਹੜਾ ਬਾਜ਼ਾਰ ਚ ਹਰ ਦੁਕਾਨਦਾਰ 500 600 ਰੁਪਏ ਦਾ ਦੇ ਰਿਹਾ ਬਾਬੇ ਦੀ ਹੱਟੀਆਂ ਲਾਤੀ ਸੇਲ ਚੱਕ ਲੋ 500 ਦੇ 3 ਸੂਟ ਦਵਾਂਗੇ 500 ਦੇ 3 ਸੂਟ ਆ ਚੈੱਕ ਕਰ ਲਓ ਦੁਪੱਟਾ ਫੁੱਲ ਪਿਓਰ ਆ ਕੁਆਲਿਟੀ ਚੈੱਕ ਕਰ ਲਓ 210 ਰੁਪਏ ਦਾ ਸੂਟ ਛੇਦੀ ਛੇਦੀ ਆ ਜਾਓ ਵੇ ਜਿਨ੍ਹਾਂ ਦੀਆਂ ਪਿੰਡਾਂ ਦੇ ਵਿੱਚ ਦੁਕਾਨਾਂ ਆ ਤੁਸੀਂ ਰੀਸੇਲਰ ਹੋ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਐਦੂ ਉੱਪਰ ਰੱਬ ਦਾ ਨਾਮ ਵੇ ਜੇ ਕੱਪੜਾ ਨਾ ਵੇਖਾ 2 ਸਾਲ ਬਾਅਦ ਬਦਲ ਕੇ ਨਵਾਂ ਲੈ ਜਾਓ ਇਹ ਹੀ ਸੂਟ ਤੁਸੀਂ ਕਿਸੇ ਨੇ 2200 ਦਾ ਖਰੀਦਿਆ ਹੋਣਾ ਕਿਸੇ ਨੇ 1800 ਦਾ ਖਰੀਦਿਆ ਹੋਣਾ ਕਿਸੇ ਨੇ 1700 ਦਾ ਖਰੀਦਿਆ ਹੋਣਾ ਇਹ ਪਹਿਲੀ ਵਾਰੀ ਸੁਣ ਰਹੇ ਹੋ ਵੀ 495 ਦੇ ਵਿੱਚ ਐਦਾ ਕੋਈ ਜਿਹੜੇ ਬਹੁਤ ਵੱਡੇ ਰੋਲੇ ਪਾਉਂਦੇ ਆ ਵੀ ਸਾਡੀਆਂ ਫੈਕਟਰੀਆਂ ਸਾਡੀਆਂ ਮਿੱਲਾਂ ਜਿਹੜੇ ਕਹਿੰਦੇ ਅਸੀਂ 70 70 ਸਾਲ ਤੋਂ ਵੱਡੇ ਹੋਲਸੇਲਰ ਆ ਮੰਜੀਆਂ ਠੋਕਦਿਆਂ 995 ਦਾ ਸੂਟ ਕਰਤਾ 395 ਰੁਪਏ ਬਾਬੇ ਦੀ ਹੱਤੀ ਤੇ 895 ਦੇ mera ਸੂਟ ਵੀ ਲੱਗ ਗਿਆ ਸੇਲ ਤੇ ਆ ਲੋ ਜੀ 332 ਰੁਪਏ ਚ ਲੈ ਜਾਓ 50000 ਦਾ ਕਪੜਾ ਗਾਰੰਟੀ ਦਿੰਨੇ ਆ 15000 ਚ ਦਵਾਂਗੇ ਬਾਬੇ ਦੀ ਹੱਟੀ ਦੇ 50000 ਵਾਲਾ ਕਪੜਾ ਕਰਤਾ 12-15000 ਦੇ ਵਿੱਚ ਆ ਭਾਈ ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ ਦਾ ਦਾਜਬੜ ਦਾ ਕਪੜਾ ਲੈਣਾ ਜੱਟ ਜੀਮੀਦਾਰ ਆ ਜਾਓ ਵੀ ਇੱਥੇ ਇਹ ਚੱਕੋ 995 ਰੁਪਏ ਦਾ ਜਾਮ ਦਾ ਸੂਟ ਜੀ ਦੇਖੋ ਕੜਾਈ ਦੇਖੋ ਘੇਰਾ ਦੇਖੋ ਸਪੈਸ਼ਲ ਵਿਆਹ ਸ਼ਾਦੀਆਂ ਲਈ ਵਧੀਆ ਸੂਟ 5000 6000 ਲੈ ਜਾਓ 2195 ਰੁਪਏ 2500 3000 ਦਾ ਸੂਟ सेल लागगी है बाबे दी हट्टी ते लो जी 1295 ਰੁਪਏ ਦਾ ਸੂਟ ਲੈ ਜਾਓ ਆ ਦੇਖੋ ਪੀਸ ਤੇ ਦੇਖੋ ਕੜਾਈ ਤੇ ਦੁਪੱਟਾ ਦੇਖੋ ਨਾਰ ਕੰਮ ਦੇਖੋ ਕਿੰਨਾ ਹੈਵੀ ਇਹ ਵੀ ਲੱਗਿਆ ਸੇਲ ਤੇ 4 ਦਿਨ ਵੱਡਾ ਫੇਰਾ ਜੇ ਲੈ ਜਾਓ 1295 ਰੁਪਏ ਦਾ ਲੋਵੀ ਸਟਾਕ ਕਲੀਅਰ ਸੇਲ ਪੂਰੇ ਸ਼ਹਿਰ ਚ ਸ਼ਿਮਰ ਸ਼ਿਮਰ ਹੋਈ ਪਈ ਹੈ ਪੂਰੇ ਪੰਜਾਬ ਚ ਆ ਲੈ ਜਾਓ 1295 ਰੁਪਏ ਆ ਲੋ ਪੀਸ 4 4000 5 5000 ਵਾਲੇ ਸੂਟ ਵੀ ਆ ਲੋ ਜੀ 1995 ਰੁਪਏ ਚ ਆ ਕੜਾਈਆਂ ਆ 2.5 ਮੀਟਰ ਦਾ ਦੁਪੱਟੇ ਜੈਪੁਰ ਦੇ 2495 ਰੁਪਏ ਕਰਤੇ 2495 ਆਖਰੀ ਮੌਕਾ ਤੁਹਾਨੂੰ ਦੇਤਾ ਆ ਜੇ ਫਾਇਦੇ ਕਰਾਉਣੇ ਤੇ ਆਜੋ ਇੱਥੇ ਜੇ ਲੁੱਟਾਂ ਕਰਾਉਣੀਆਂ ਤਾਂ ਜਿੱਥੇ ਦਿਲ ਕਰਦਾ ਚਲ ਜਿਓ ਸਲੋ ਜੀ ਨੇਰੀ ਆ ਗਈਆਂ ਨੇਰੀਆ ਫੱਟੇ ਚੱਕਦੇ ਕਦੇ ਬਾਬੇ ਦੀ ਹੱਟੀਆਂ ਲਾਤੀ ਸੂਟਾਂ ਦੀ ਬਹੁਤ ਵੱਡੀ ਸੇਲ 10 ਦਿਨ ਸਿਰਫ 10 ਦਿਨਾਂ ਤੁਹਾਡੇ ਕੋਲ ਵੱਡੇ ਫਾਇਦੇ ਹੋਣਿਆ 15 1500 ਵਾਲੇ ਸੂਟ ਕਰਤੇ 4 400 ਦੇ ਵਿੱਚ 5 5000 ਵਾਲੇ ਸੂਟ ਕਰਤੇ 1000 1000 ਚ ਤੁਸੀਂ ਆਪ ਹੀ ਦੇਖ ਲਓ ਚਾਰੇ ਪਾਸੇ ਕੈਮਰਾ ਘਮਾਰਿਓ ਦੇਖੋ ਠਾਟਾ ਮਾਰਦਾ ਘੱਟ ਲੋਕ ਪੰਜਾਬ ਹਰਿਆਣਾ ਜੰਮੂ ਸਾਰੇ ਪਾਸੇ ਆ ਗਏ ਆ ਬਾਬਾ ਜੀ ਵਾਹ ਵਾਹ ਕਰਦੀ ਲੋਕ ਬੜੇ ਖੁਸ਼ ਆ ਕਹਿੰਦੇ ਵੀ ਭਾ ਉਹ ਕਰਤਾ ਵੀ ਕਰਿਆਨੇ ਦੇ ਕਰਿਆਨੇ ਦਾ ਸਮਾਨ ਇੰਨਾ ਸਸਤਾ ਜਿੰਨੇ ਸਸਤੇ ਸੂਟ ਮਿਲ ਰਹੇ ਆ ਸੂਟ ਸਸਤੇ ਨਹੀਂ ਕੀਤੇ ਜੀ ਮਿੱਟੀ ਦੇ ਭਾ ਕਰਤੇ ਆ 10 ਦਿਨਾਂ ਵਾਸਤੇ सेल तमाका ਲੈ ਪਰ ਪਹਿਲੇ 4 ਦਿਨ ਵੱਡਾ ਫੇਰਾ ਦੇਣਾ ਆ ਆ ਦੇਖੋ ਆਰਗੈਂਜ਼ਰ ਆ ਸੂਟ ਦੁਵੱਟਾ ਜਿਹੜਾ ਬਾਜ਼ਾਰ ਚ ਹਰ ਦੁਕਾਨਦਾਰ 500 600 ਰੁਪਏ ਦਾ ਦੇ ਰਿਹਾ ਅਸੀਂ ਆਪਣੇ ਭੇੜਾ ਪਰਾਉਣ ਦੇਣ ਜਾ ਰਹੇ ਹਾਂ ਸਿਰਫ 500 ਰੁਪਏ ਦੇ ਤਿੰਨ ਸੂਟ ਭਾਜੀ ਬਾਬਾ ਜੀ ਕਿਦੇ ਭੱਜਣ ਦੀ ਤਿਆਰੀ ਚ ਨਹੀਂ ਇਹ ਵਾਕਈ ਬਾਜ਼ਾਰ ਚ 600 600 ਦਾ ਕਹਿੰਦੇ ਭਾਜੀ ਭੱਜ ਜਾਣਾ ਪਰ ਆਪਾਂ ਲੈ ਭੱਜੇ ਨਹੀਂ ਹਾਲੇ ਤਾਂ ਰੇਟਾਂ ਚ ਸਾਰੇ ਭਜਾਵਾਂਗੇ ਰੇਟ ਦੇਖੋ 500 ਦੇ ਤਿੰਨ ਆ ਦੇਖੋ ਜੀ ਜਿਹੜਾ ਬਾਜ਼ਾਰ ਦੇ ਵਿੱਚ 695 ਦਾ ਇੱਕ ਸੂਟ ਬਾਬੇ ਦੀ ਹੱਟੀਆਂ ਲਾਤੀ ਸੇਲ ਚੱਕ ਲੋ 500 ਦੇ ਤਿੰਨ ਸੂਟ ਦਵਾਂਗੇ 500 ਦੇ ਤਿੰਨ ਸੂਟ ਹਲੋ ਜੀ ਸੁਪਰ ਡੂਪਰ ਇਹ ਟ੍ਰੇਪ ਦਾ ਸੂਟ ਆ ਗਿਆ ਜੀ ਕੰਮ ਦੇਖ ਲੋ ਕੜਾਈ ਦੇਖ ਲੋ ਦੁਪੱਟਾ ਭਾਜੀ ਆਹ ਚੈੱਕ ਕਰ ਲੋ ਦੁਪੱਟਾ ਫੁੱਲ ਪਿਓਰ ਆ ਕੁਆਲਿਟੀ ਚੈੱਕ ਕਰ ਲੋ 210 ਰੁਪਏ ਦਾ ਸੂਟ ਕਰਤਾ ਜੀ ਦੇਖੋ ਭਾਈ ਜਿਨ੍ਹਾਂ ਨੇ ਕਰਨਾ ਸਰਵ ਦਾ ਸੂਟ ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ ਤੁਹਾਡੀਆਂ ਦੁਕਾਨਾਂ ਆ ਤੁਸੀਂ ਰੀਸੇਲ ਰਿਆਂ ਛੇਤੀ ਆਜੋ 210 ਰੁਪਏ ਦਾ ਸੂਟ ਦੂਰ ਮਿੰਨਾ ਲਾ ਕੇ ਲੁਧਿਆਣੇ ਚਲ ਜਿਓ ਭਾਵੇਂ ਅੰਮ੍ਰਿਤਸਰ ਚਲ ਜਿਓ ਜਲੰਧਰ ਚਲ ਜਿਓ ਅੰਬਾਲਾ ਚਲ ਜਿਓ ਨਹੀਂ ਮਿਲਣੇ ਬਾਬੇ ਦੀ ਹੱਟੀ ਜਿੱਥੇ ਸਸਤਾ ਸੂਟ 2 ਸਾਲ ਦੀ ਲਿਖ ਕੇ ਗਾਰੰਟੀ ਦਿੰਨੇ ਆ ਬਈ ਜੇ ਕਪੜਾ ਨਾ ਵੇਖਿਆ 2 ਸਾਲ ਬਾਅਦ ਬਦਲ ਕੇ ਨਵਾਂ ਲੈ ਜਾਓ ਹੋਰ ਦੁਕਾਨਾਂ 'ਟ ਜਾਣੇ ਉਹ ਕਹਿੰਦੇ ਕਾਦਰੇ ਲਿਖਿਆ ਹੁੰਦਾ ਵੀ ਫੈਸ਼ਨ ਦੇ ਦੌਰ ਦੀ ਗਾਰੰਟੀ ਨਹੀਂ ਇੱਥੇ ਨਾ ਰੱਖੋ ਇੱਥੇ ਕਪੜਾ ਨਾ ਵਿਕਿਆ 2 ਸਾਲ ਦੀ ਵਾਪਸੀ ਦਾ ਨਾ ਡਿਜ਼ਾਈਨ ਦਿਖਾਉਣ ਜਾ ਰਿਆਂ ਆ ਲੋ ਜੋਰ ਜੱਟ ਦੇ ਸੂਟ 895 ਰੁਪਏ ਦਾ ਸੂਟ ਵੀ ਲੱਗ ਗਿਆ ਸੇਲ ਤੇ ਆ ਲਓ ਜੀ 335 ਰੁਪਏ ਚ ਲੈ ਜਾਓ ਆ ਦੇਖੋ ਵੀ ਜਿਹੜਾ ਤੁਸੀਂ ਬਾਜ਼ਾਰਾਂ ਚ ਜਾ ਕੇ 50 50 ਹਜ਼ਾਰ ਦਾ ਕੱਪੜਾ ਖਰੀਦਦੇ ਹੋ ਬਾਬੇ ਦੀ ਹੱਟੀ ਦੇ 50 ਹਜ਼ਾਰ ਵਾਲਾ ਕੱਪੜਾ ਕਰਤਾ 12 15 ਹਜ਼ਾਰ ਦੇ ਵਿੱਚ ਤੁਸੀਂ 50 ਹਜ਼ਾਰ ਦਾ ਕੱਪੜਾ ਲੈ ਲਓ 25 ਹਜ਼ਾਰ ਦਾ ਕੱਪੜਾ ਲੈ ਲਓ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਦੁਕਾਨਾਂ ਖੋਲ੍ਹ ਲਈਆਂ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਨਿਆਣੇ ਵਧੀਆ ਸਕੂਲਾਂ ਚ ਪੜਨ ਤੁਸੀਂ ਗੱਡੀਆਂ ਲੈਣੀਆਂ ਸਕੂਟਰੀਆਂ ਲੈਣੀਆਂ ਨਵਾਂ ਕੰਮ ਸ਼ੁਰੂ ਕਰ ਲਓ ਸੈਲਫ ਪੰਜਾਬ ਇੱਕੋ ਹੀ ਹੱਟਿਆ ਜਿਹਦੇ ਨਾਲ ਜੁੜ ਕੇ ਤੁਸੀਂ ਕੰਮ ਸ਼ੁਰੂ ਕਰ ਸਕਦੇ ਆਂ ਕਹਿੰਦੇ 1 ਰੁਪਏ ਦਾ ਘਟਾ ਹੈ ਨਹੀਂ ਹੱਟਿਆ ਦਾ ਵੀ ਘਟਾ ਨਹੀਂ ਆ ਚੱਕੋ 995 ਰੁਪਏ ਦਾ ਜਾਮ ਦਾ ਸੂਟ ਜੀ ਦੇਖੋ ਕੜਾਈ ਦੇਖੋ ਘੇਰਾ ਦੇਖੋ ਨਾਲ ਦੁਪੱਟਾ ਦੇਖੋ ਪਿਓ ਚਨੌਨ ਸ਼ਫੌਨ ਦਾ ਦੁਪੱਟਾ ਨਾਲ ਤੇ ਰੰਗ ਵੀ ਦੇਖੋ ਇੱਕ ਤੋਂ ਇੱਕ ਆ ਰਹੇ ਨੇ ਨਵੇਂ ਤੋਂ ਨਵਾਂ ਆਰਟੀਕਲ ਆ ਲੋ ਜੀ 395 ਰੁਪਏ ਦੀ ਸੇਲ ਲੱਗੀ ਭਾਈ ਜਿਹਨਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ ਦਾ ਦਾਜ ਬੜਾ ਕੱਪੜਾ ਲੈਣਾ ਜੱਟ ਜ਼ਿਮੀਂਦਾਰ ਆ ਜਾਓ ਬਈ ਇੱਥੇ 395 'ਚ ਸੂਟ ਦੇ ਰਹੇ ਆ 395 ਰੁਪਏ ਦੇ ਜਾਮ ਦਾ ਸੂਟ ਦੇ ਰਹੇ ਆ ਬਾਜ਼ਾਰ 'ਚ 1400 1200 1500 ਜੋ ਰੇਟ ਮੰਗਦੇ ਪਰ ਇੱਥੇ 395 395 ਰੁਪਏ 10 ਦਿਨ ਸੇਲ ਹੈ ਤੇ ਪਹਿਲੇ 4 ਦਿਨ ਵੱਡਾ ਧਮਾਕਾ ਮਿੱਟੀ ਦੇ ਭਾਅ ਕਰਤਾ ਕੱਪੜਾ ਭਾ ਮਿੱਟੀ ਦੇ ਭਾਅ ਦੇਖੋ ਜਾਮ ਦੇ ਸੂਟ ਆਹ ਦੇਖੋ ਕੜਾਈ ਘੇਰਾ ਡਿਜ਼ਾਈਨ ਦੇਖੋ ਗਲਾ ਦੇਖੋ ਰੰਗ ਦੇਖੋ ਇੱਕ ਤੋਂ ਇੱਕ 395 ਰੁਪਏ ਦਾ ਸੂਟ ਹੈ ਜੀ ਵੱਡੇ ਫੈਰੇ ਵੱਡੇ ਤਮਾਕੇ ਲੋ ਜੀ ਇੱਕ ਤੋਂ ਇੱਕ ਰੰਗ ਇੱਕ ਤੋਂ ਇੱਕ ਡਿਜ਼ਾਈਨ ਸੋ ਦੇਖੋ ਜੀ ਸੇਲ ਲੱਗੀ ਐ 10 ਦਿਨ ਦੀ ਪਰ 3 ਦਿਨ ਤੁਹਾਡੇ ਖਾਸ ਫਾਇਦੇ ਹੋਣਿਆ ਸ਼ੁੱਕਰਵਾਰ ਸ਼ਨੀਵਾਰ ਐਤਵਾਰ ਮੈਂ ਕਹਾਂ ਝੋਲੇ ਪਰ ਫੜ ਫੜ ਕੇ ਲੈ ਜਾਓ ਪੈਸੇ ਥੋੜੇ ਦੇਖੋ ਪੀਸ ਸਲਾਈ ਦੇਖੋ ਫਰੰਟ ਦੇਖੋ 995 ਦਾ ਸੂਟ ਕਰਤਾ 395 ਰੁਪਏ ਬਾਬੇ ਦੀ ਹੱਡੀ ਤੇ ਤੁਸੀਂ ਕਪੜਾ ਲੈਣਾ ਵਿਆਹ ਸ਼ਾਦੀਆਂ ਲਈ ਵੇਚਣ ਵਾਸਤੇ ਸਭ ਤੋਂ ਸਸਤਾ ਇੱਕੋ ਇੱਕ ਦੁਕਾਨ ਆ ਬਾਬੇ ਦੀ ਹੱਡੀ ਦੇ ਲੋ 395 ਰੁਪਏ ਜੇ ਇੱਕ ਤੋਂ ਇੱਕ ਵਧੀਆ ਤੋਂ ਵਧੀਆ ਸੂਟ ਵਧੀਆ ਤੋਂ ਵਧੀਆ ਕੜਾਈ ਆ ਲਓ ਜੀ ਫਰੰਟ ਦੇਖੋ ਕੰਮ ਦੇਖੋ ਕੜਾਈ ਦੇਖੋ ਆ ਦੇਖੋ ਪੀਸ ਲੁੱਕ ਦੇਖੋ ਬਣੀ ਹੋਈ ਆ ਲਓ ਜੀ ਦੁਪੱਟਾ ਨਾਲ ਇੱਕ ਤੋਂ ਏਕੜ ਜਣ ਆ ਲਓ ਜੀ ਆ ਚੀਜ਼ ਦੇਖੋ 995 1095 ਦੇ ਸੂਟ ਇੱਕ ਵੇ ਇੱਕ ਰੰਗ ਨਵੇਂ ਤੋਂ ਨਵੇਂ ਤੇ ਰੇਡ ਦੇ ਜਾਣਿਆ ਸਿਰੇ ਤੋਂ ਸਿਰਫ 335 ਰੁਪਏ ਦਾ ਸੂਟ ਦੇਖੋ ਜੀ ਜਿਹੜੇ ਬਹੁਤ ਵੱਡੇ ਰੋਲੇ ਪਾਉਂਦੇ ਆ ਵੀ ਸਾਡੀਆਂ ਫੈਕਟਰੀਆਂ ਸਾਡੀਆਂ ਮਿੱਲਾਂ ਜਿਹੜੇ ਕਹਿੰਦੇ ਅਸੀਂ 70 70 ਸਾਲ ਤੋਂ ਵੱਡੇ ਹੋਲਸੇਲਰ ਆ ਮੰਜੀਆਂ ਠੋਕਦੀਆਂ ਠੋਕ ਲਈ ਠੋਕ ਤੇ ਫੈਰੇ ਹੋ ਰਹੇ ਆ ਇੱਥੇ ਪੰਜਾਬ ਦੇ ਲੋਕਾਂ ਦੇ ਫੈਰੇ ਹੁੰਦੇ ਨਾ ਕਿ ਖੂਨ ਚੂਸੇ ਜਾਂਦਾ ਆਹ ਲੋ ਇੱਥੇ ਫੈਰੇ ਆਹ ਦੇਖੋ ਫੈਕਟਰੀ ਚਲੇ ਜਾਓ ਹੋਲ ਸੇਲਰ ਕੋ ਚਲੇ ਜਾਓ ਨਾ ਕਿਸੇ ਦੀ ਫੈਕਟਰੀ ਦਾ ਨਾ ਕੋਈ ਹੋਲ ਸੇਲਰ ਸਭ ਲੈ ਕੇ ਵੇਚਦੇ ਆ ਲੈ ਕੇ ਆ ਸਿੱਧਾ ਸੂਰਤ ਤੋਂ ਆਂਦਾ ਨਖਰਾਉ ਤੋਂ ਆਂਦਾ ਸੂਟ ਆ ਲੋ ਆ ਸੂਟ ਬੜਾ ਸੋਹਣਾ ਦੁਕਾਨਦਾਰ ਨੇ ਸਾਡੀ ਭੈਣ ਦੇਣਾ 5500 ਦਾ ਬਾਬੇ ਦੇ ਲਈ 2495 ਰੁਪਏ ਦਾ ਪਰ ਅਸੀਂ ਤਾਂ ਰੋਲਾ ਦਾ ਬਾਜ਼ਾਰ 'ਚ ਇਹੇ ਦੁਕਾਨਦਾਰ ਪਾਈ ਜਾਂਦੇ ਬਾਬੇ ਕੋਲ 300 400 500 ਤੋਂ ਵੱਧ ਹੈ ਹੀ ਕਿਤੇ ਨਹੀਂ ਦਿਖਾ ਰਿਹਾ ਭਾਈ ਜਲਵਾ ਤੁਹਾਨੂੰ ਆ ਲੋ 75 750 ਵਾਲਾ ਸੂਟ ਮੇਰੇ ਐਨ ਆਰ ਆਈ ਭਰਾ ਆਂਦੇ ਨਾ ਬਾਹਰੋਂ ਆਹੀ ਸੂਟ ਮੇਰੀਆਂ ਪਹਿਣਾ 75 7500 ਦਾ ਖਰੀਦੀਆਂ ਆਹ ਲੋ 2695 ਰੁਪਏ ਲੋ ਜੀ ਤਿੱਗਣੇ ਤਿੱਗਣੇ ਰੇਟ ਕੱਟ ਕਰਦੇ ਆ ਜਿਹੜਾ 7500 8000 ਦਾ ਸੂਟ ਲੈ ਜਾਓ 2600 2500 2700 ਦੇ ਵਿੱਚ ਲੋ ਪੀਸ ਦੇਖੋ ਕੜਾਈ ਦੇਖੋ ਕੰਮ ਦੇਖੋ ਪ्योर ਨੇਚਰਲ ਕਰੇਵ ਦੇ ਸੂਟ ਆਹ ਲੋ 85 8500 ਰੇ ਸੂਟ ਵੀ ਗੱਲਾਂ ਨਹੀਂ ਕਰਦੇ ਆਓ ਤੇ ਦਵਾਂਗੇ ਪਹਿਲੇ 4 ਦਿਨ ਦਾ ਵੱਡਾ ਫੈਰਾ ਜੇ 10 ਦਿਨ ਦੀ ਸੇਲ ਹੈ ਇਹਦਾ ਰੇਟ ਵੀ 2695 ਰੁਪਏ ਆਹ ਲੋ ਜੀ ਪੀਸ ਦੇਖੋ ਕੜਾਈ ਦੇਖੋ ਪਿਓਰ ਨੇਚਰਲ ਕੈਰੇਬ ਫੁੱਲ ਹੈਵੀ ਸੂਟ ਨਾਲ ਡਿਜ਼ਾਈਨਰ ਦੁਪੱਟੇ ਆਹ ਲੋ ਜੀ 65650 77000 ਹੋਲਸੇਲ ਦਾ ਰੇਟ ਇਹ ਵੀ ਲੱਗ ਗਿਆ ਸੇਲ ਤੇ ਤੇ ਰੇਟ ਕੀ ਕਰਤਾ ਅੱਦੇ ਨਾਲ ਵੀ ਅੱਦਾ 3695 ਰੁਪਏ ਦਾ ਸੂਟ ਲੈ ਜਾਓ ਆ ਦੇਖੋ ਜੀ ਇਹਨੂੰ ਕਹਿੰਦੇ ਆ ਬੁੱਲਬੁੱਲ ਦੇ ਬੱਚੇ ਜਿਹੜੇ ਬਾਜ਼ਾਰਾਂ 'ਚ 95 9500 99000 ਇੱਥੇ 3695 'ਚ ਦੇ ਰਹੇ ਆ 5 5000 ਪਰ ਇੱਕ ਸੂਟ ਤੇ ਕਸੂਟ ਆ ਲੋ 4 4000 45 45 ਹੋਲੇ ਸੂਟ ਵੀ 1995 ਰੁਪਏ ਕਰਤੇ ਜੀ 1995 ਰੁਪਏ ਦੇਖੋ ਜੀ ਇੱਥੇ ਮਿਡਲ ਏਜ ਦੇ ਲਈ ਬਜ਼ੁਰਗਾਂ ਦੇ ਲਈ ਆ ਦੇਖੋ ਇਸ ਤਰ੍ਹਾਂ ਦੇ ਕੁੜੀਆਂ ਲਈ ਪ੍ਰਾਈਸ ਦੇਖੋ ਦੇਖੋ ਵਾਸਤੇ ਰੈੱਡ ਕਲਰ ਸਪੈਸ਼ਲ ਵਿਆਹ ਸ਼ਾਦੀਆਂ ਲਈ ਵਧੀਆ ਸੂਟ 5000 6000 ਅੱਲੇ ਜੋ 2195 ਰੁਪਏ ਚ ਸੂਟ ਆ ਦੇਖੋ ਜੀ ਚੈਲੰਜ ਕਰਦੇ ਆ ਦੁਕਾਨਦਾਰ ਕਹਿੰਦੇ ਸੂਟ ਦੀ ਫੋਟੋ ਨਹੀਂ ਪਾਉਣੀ ਬਾਬੇ ਦੀ ਹੱਟੀਆਂ ਵੀਡੀਓ ਬਣਾ ਕੇ ਪਾ ਦੀ ਚੱਕ ਲੋ 2195 ਬਾਜ਼ਾਰ ਚ 5 5000 ਵਾਲਾ ਸੂਟ 2195 ਹੁਣ ਲੁੱਟਾ ਨਾ ਕਰਾਓ ਬਾਬੇ ਦੀ ਹੱਟੀ ਤੇ ਆਓ ਥੋੜੇ ਪੈਸੇ ਖਰਚ ਕੇ ਕੁਆਲਿਟੀ ਲੈ ਕੇ ਜਾਓ ਵੱਡੇ ਤਮਾਕੇ ਵੱਡੇ ਫੇਰੇ ਕਰਤੇ ਆ ਸੂਟ ਦੇਖੋ ਲੁੱਕ ਦੇਖੋ ਕੜਾਈ ਦੇਖੋ ਘੇਰਾ ਦੇਖੋ ਉਤੋ ਬਾਣਾ ਦੇਖੋ ਜੀ ਦੁਪੱਟਾ ਕਿਆ ਬਾਤ ਆ ਚੀਜ਼ ਦੇਖੋ 2.5 ਮੀਟਰ ਦਾ ਦੁਪੱਟਾ ਰੰਗ ਦੇਖੋ ਇੱਕ ਤੋਂ ਇੱਕ ਆਣਗੇ ਨਵੀਂ ਤੋਂ ਨਵੀਂ ਚੀਜ਼ ਨਵੇਂ ਤੋਂ ਨਵਾਂ ਡਿਜ਼ਾਈਨ ਆਹ ਲਓ ਜੀ ਨਾ 4000 ਨਾ 4500 ਬਾਜੀ 1595 ਦੇ ਮੇਰਾ ਸੂਟ ਓਏ ਹੋਏ ਹੋਏ ਆਹ ਦੇਖੋ ਵੀ ਅੱਖਾਂ ਇੱਕ ਇੱਕ ਇੰਚ ਖੁੱਲ ਜਾਣੀਆਂ ਅੱਜ ਸਾਰਿਆਂ ਦੀ 1595 ਚ ਕਰਤਾ 5000 ਵਾਲਾ ਸੂਟ ਰੰਗ ਕਈ ਹੈਗੇ ਜਿਹੜਾ ਪਸੰਦਿਆ ਲੈ ਜਾਓ ਆਹ ਲੋ ਜੀ ਨੇਚਰਲ ਕਰੇਮ ਜਿਹਨੂੰ ਨੇਚਰਲ ਕਰੇਮ ਕਰਿਆ 2500 3000 ਦਾ ਸੂਟ ਸੇਲ ਲੱਗੀ ਆ ਬਾਬੇ ਜੀ ਢੀਤੇ ਲੋ ਜੀ 1295 ਰੁਪਏ ਦਾ ਸੂਟ ਲੈ ਜਾਓ ਜੀ ਸੋ ਦੇਖੋ ਵੀ 6 ਦੀ 6 ਦੀ ਆਜੋ 95 ਰੁਪਏ ਚ ਪੀਸ ਬਾਬਾ ਜੀ ਆਹ ਸੂਟ ਦਾ ਤੁਸੀਂ ਵੀ 2495 ਚ ਵੇਚਦੇ ਸੀ ਆਹ ਲੋ ਭਾਜੀ ਵੇਚਦੇ ਭਾਜੀ ਅਸੀਂ 2495 ਚ ਕਰੀਨਾ ਵੇਚਿਆ ਨਾ ਵੇਚਣਾ ਇੱਥੇ ਹੋਲ ਸੇਲ ਰੇਟ ਤੇ ਵੇਚਦੇ ਸੀ ਮਿਲਣੇ ਕਰਤੀ ਹੋਰ ਰੈਤ ਹੋਰ ਘਟਾਤਾ ਹੋਰ ਘਟਾਤਾ ਤੇ ਕਰਤਾ ਆਪਾ ਫੈੜਾ ਪਰ ਲੋਕੀ ਤਾਂ ਕਹਿੰਦੇ ਮਹਾਈ ਵੱਧਦੀ ਆ ਤੇ ਤੁਸੀਂ ਘਟਾਈ ਜੰਨੇ ਹੋ ਬਾਜੀ ਪਿੱਛੋਂ ਮਿਲਾਂ ਤੋਂ ਡਾਇਰੈਕਟ ਕਪੜਾ ਲਈਦਾ ਤੇ ਵੱਡੇ ਫੈਰੇ ਕਰਦੀ ਦੀ ਇਹ ਪਹਿਣਾ ਪਰਾਂਵਾਂ ਦੇ ਆ ਦੇਖੋ ਪੀਸ ਆ ਚੀਜ਼ ਦੇਖੋ ਤੁਸੀਂ ਕੰਮ ਦੇਖੋ ਡਿਜ਼ਾਈਨ ਦੇਖੋ ਕੜਾਈ ਦੇਖੋ ਪੀਸ ਦੇਖੋ ਬਣਿਆ ਹੋਇਆ ਆ ਲੋ ਜੀ 2195 ਰੁਪਏ ਦਾ ਸੂਟ ਜੀ ਦੇਖੋ ਜੀ ਕੰਮ ਵੀ ਬਹੁਤ ਸੋਹਣਾ ਕਪੜਾ ਵੀ ਬਹੁਤ ਸੋਹਣਾ ਤੇ ਰੰਗ ਦੇਖੋ ਤੁਸੀਂ ਇੰਗਲਿਸ਼ ਰੰਗ ਦੇ ਰਹੇ ਆ ਜੋ ਇਦਾਂ ਦੀਆਂ ਚੀਜ਼ਾਂ ਮਿਲਣੀਆਂ ਹੀ ਨਹੀਂ ਆ ਦੇਖੋ ਟੌਪ ਟੌਪ ਦੀਆਂ ਚੀਜ਼ਾਂ ਬਾਰ-ਬਾਰ ਮੈਂ ਤੁਹਾਨੂੰ ਕਹਿਣਾ ਆ ਲਓ ਭਾਜੀ ਸ਼ੁਕਰਵਾਰ ਸ਼ਨੀਵਾਰ ਐਤਵਾਰ ਇਹ ਤਿੰਨ ਦਿਨ ਤਾਂ ਤੁਹਾਡੇ ਬੋਲੇ ਵੱਡੇ ਪਾ ਜਣੇ ਆ ਲਓ ਭਾਜੀ ਸ਼ਿਮਰ ਦੀ ਨੇਰੀਆ ਕੀ ਸ਼ਿਮਰ ਦੀ 3500 4000 ਵਾਲੇ ਸੂਟ ਆਹ ਦੇਖੋ ਪੀਸ ਤੇ ਦੇਖੋ ਕਢਾਈ ਤੇ ਦੁਪੱਟਾ ਦੇਖੋ ਨਾਲ ਕੰਮ ਦੇਖੋ ਕਿੰਨਾ ਹੈਵੀ ਫੇ ਵੀ ਲੱਗ ਗਿਆ ਸੇਲ ਚਾਰ ਦਿਨ ਵੱਡਾ ਫੇਰਾ ਜੇ ਲੈ ਜਾਓ 1295 ਰੁਪਏ ਦਾ ਲੋਵੀ ਸਟਾਕ ਕਲੀਅਰ ਸੇਲ ਜਿਹਨੂੰ ਕੰਦੇ ਕਾਫੇ ਲੱਗ ਗਿਆ ਕਿੰਨਿਆਂ ਦੇ ਦਿਨੇ ਪਿਆ ਭਾਜੀ ਦੇਖੋ ਜੀ ਸਾਰਾ ਸਟਾਕ ਕਲੀਅਰ ਕਰਨਾ ਜਿਹੜਾ ਛੇਤੀ ਆਊਗਾ ਜਿਹੜਾ ਪਹਿਲਾ ਆਊਗਾ ਉਹ ਵੱਡੇ ਫਾਇਦੇ ਲੈ ਕੇ ਜਾਊਗਾ ਵੱਡੇ ਫਾਇਦੇ ਆਉਣਾ ਕਿੱਥੇ ਤੁਸੀਂ ਜਮਸ਼ੇਰ ਖਾਸ ਹੋਣਾ ਜਲੰਧਰ ਦੇ ਨਾਲ ਨੰਬਰ ਸਕਰੀਨ ਤੇ ਆ ਫੋਨ ਕਰ ਲਓ ਜੇ ਕੁਝ ਨਾ ਪਤਾ ਲੱਗੇ ਆ ਲਓ ਭਾਜੀ ਪੀਸ ਦੇਖੋ ਕੰਮ ਦੇਖੋ ਕੜਾਈ ਦੇਖੋ ਇੱਕ ਤੋਂ ਇੱਕ ਡਿਜ਼ਾਈਨ ਹੈਂਡਵਰਕ ਨਾਲ ਹੈਵੀ ਹੈਵੀ ਸੂਟ 28 28 ਵਾਲਾ ਸੂਟ ਵੀ ਲੱਗ ਗਿਆ ਸਿਰਫ ਤੇ ਸਿਰਫ 1395 ਰੁਪਏ ਦੀ ਰੇਂਜ ਚ ਲੈ ਜਾਓ ਫਟਾਫਟ ਰੰਗ ਵੀ ਮਿਲਣਗੇ ਇੱਕ ਤੋਂ ਇੱਕ ਡਿਜ਼ਾਈਨ ਨਵੇਂ ਤੋਂ ਨਵਾਂ ਵੈਰਾਈਟੀ ਇੱਕ ਤੋਂ ਇੱਕ ਦੇ ਕਲਰ ਦਾ ਕਰਤਾ ਧਮਾਕਾ ਵੇਕ ਗਿਆ ਤੁਹਾਡਾ ਨਾ ਵੀ ਕਿ ਦੋ ਸਾਲਾਂ ਦੀ ਵਾਪਸੀ ਹੈ ਰੁਪਏ ਦਾ ਵੀ ਲੋਸ ਕੋਈ ਨਹੀਂ ਠੀਕ ਹੈ ਜੀ ਆਹ ਦੇਖੋ ਸੀਕਵੈਂਸ ਵਰਗਾਲੇ ਸੂਟ ਜਿਹੜੇ 8 800 1000 ਰੁਪਏ ਦੇ ਬਾਜ਼ਾਰ ਚ ਵਿਕਦੇ ਵੇ ਕ੍ਰੇਮ ਦੇ ਸੀਕਵੈਂਸ ਵਾਲੇ ਆ ਵੀ ਸੇਲ ਚ ਲਾਇਏ ਪਏ ਆਹ ਲੋ ਜੀ 275 ਮੇਰਾ ਸੂਟ ਲੈ ਜਾਓ ਭਾਜੀ ਆ ਲਓ ਜੀ ਜਿਹੜੇ ਕਹਿੰਦੇ ਸੀ ਬਾਬਾ ਭੱਜ ਗਿਆ ਬਾਬਾ ਕੈਨੇਡਾ ਚਲ ਗਿਆ ਬਾਬਾ ਢਵਾਈ ਚਲ ਗਿਆ ਉਹਨਾਂ ਨੂੰ ਵੀ ਜਵਾਬ ਆਹ ਦੇਖੋ ਇੰਦਰੀਆਂ ਚੀਜ਼ਾਂ ਲਿਆ ਕੇ ਦੇ ਦਿੱਤੀਆਂ ਨਾ ਕਿਸੇ ਨੂੰ ਦੇ ਹੋਣੀਆਂ ਨਾ ਕੋਈ ਦੇ ਸਕਦਾ ਗੱਲ ਇੱਕ ਵੀ ਪੰਜਾਬ ਚ ਕਾਕਾ ਪੇ ਪੇ ਤੇ ਪੁੱਤ ਪੁੱਤ ਹੁੰਦਾ ਆਹ ਦੇਖੋ ਰਿਕਾਰਡ ਤੋੜ ਦਿੱਤੇ ਅਸੀਂ ਕੋਈ ਭਾਜੀ ਚੀਜ਼ਾਂ ਦੇਖੋ ਕੜਾਈਆਂ ਦੇਖੋ ਤੇ ਡਿਜ਼ਾਈਨ ਦੇਖੋ ਤੇ ਸਭ ਤੋਂ ਵੱਡਾ ਧਮਾਕਾ ਰੇਡ ਦਾ ਦੇਖੋ ਆ ਸਿਕਵੈਂਸ ਵਾਲੇ ਸੂਟ 445 ਰੁਪਏ ਲੱਗ ਗਏ ਨੇ ਸੇਲ ਤੇ ਛੇਤੀ ਛੇਤੀ ਆ ਜਾਓ ਬੇ ਜਿਨ੍ਹਾਂ ਦੀਆਂ ਪਿੰਡਾਂ ਦੇ ਵਿੱਚ ਦੁਕਾਨਾਂ ਆ ਤੁਸੀਂ ਰੀਸੇਲਰ ਹੋ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਐਦੂ ਉੱਪਰ ਰੱਬ ਦਾ ਨਾਮ ਐਦੂ ਉੱਪਰ ਕੋਸ਼ ਨਹੀਂ ਮਿਲਣਾ ਆ ਜਾਓ ਵੱਡੇ ਫਾਇਦੇ ਕੱਪੜਾ ਨਾ ਵਿਗਿਆ ਦੋ ਸਾਜੇ ਵਾਪਸ ਦੇ ਦਿਓ ਵਾਪਸ ਵੀ ਲਵਾਂਗੇ ਹੋਰ ਕਿਸੇ ਪਾਸੇ ਜਾ ਕੇ ਦਿਖਾਓ 2 ਮਿੰਟ ਬਾਅਦ ਵੀ ਅਗਲੇ ਕਹਿੰਦੇ ਗਾਰੰਟੀਾਂ ਰੱਖੇ ਇੱਥੇ ਆ ਦੇਖੋ ਚੀਜ਼ਾਂ ਭਾਜੀ ਕੰਮ ਦੇਖੋ ਕੜਾਈਆਂ ਦੇਖੋ ਜਾਲ ਦੇਖੋ ਐਦਾਂ ਦੇ ਸੂਟ 495 ਰੁਪਇਆ ਭਾਜੀ ਕਰਤੇ 495 ਰੁਪਇਆ ਆਹੋ ਤੁਸੀਂ ਚੈੱਕ ਕਰ ਲਓ ਇਹ ਹੀ ਸੂਟ ਤੁਸੀਂ ਕਿਸੇ ਨੇ 2200 ਦਾ ਖਰੀਦਿਆ ਹੋਣਾ ਕਿਸੇ ਨੇ 1800 ਦਾ ਖਰੀਦਿਆ ਹੋਣਾ ਕਿਸੇ ਨੇ 1700 ਦਾ ਖਰੀਦਿਆ ਹੋਣਾ ਇਹ ਪਹਿਲੀ ਵਾਰੀ ਸੁਣ ਰਹੇ ਹੋ ਵੀ 495 ਦੇ ਵਿੱਚ ਐਦਾ ਹੈਵੀ ਫਰੰਟ ਚੈੱਕ ਕਰ ਲਓ ਤੁਸੀਂ ਇਸੇ ਲਈ ਕਹਿੰਦੇ ਆ ਆਜੋ ਸ਼ੁੱਕਰਵਾਰ ਸ਼ਨੀਵਾਰ ਐਤਵਾਰ ਵੱਡੇ ਫਾਇਦੇ ਹੋਣੀਆਂ ਵੱਡੀਆਂ ਪੂਰੀ ਦੁਕਾਨ ਸੇਲ ਤੇ ਲੱਗੀ ਆ ਲੋ ਸੀਕਵੈਂਸ ਵਰਕ ਮਸਲੀਨ ਦਾ ਸੂਟ ਦੁਪੱਟਾ ਕੰਮ ਦੇਖੋ ਡਿਜ਼ਾਈਨ ਦੇਖੋ ਆ ਲੋ ਡਿਜ਼ਾਈਨਰ ਦੁਬੱਟੇ 12 1200 ਵਾਲੇ ਸੂਟ ਵੀ ਆ ਦੇਖੋ ਚੀਜ਼ਾਂ ਦੇ ਦੇਖੋ ਡਿਜ਼ਾਈਨ ਤੇ ਰੇਟਾਂ ਦਾ ਕਰਤਾ ਵੱਡਾ ਫਾਇਦਾ ਤੇ ਵੱਡਾ ਧਮਾਕਾ ਆ ਲੋ 600 ਦੇ 45 ਦੇ ਵਿੱਚ ਸੂਟ ਕਰਤਾ ਜੀ ਨਾ 1200 ਨਾ 1500 ਇੱਕ ਤੋਂ ਇੱਕ ਰੰਗ ਇੱਕ ਤੋਂ ਇੱਕ ਡਿਜ਼ਾਈਨ ਲੈ ਜਾਓ ਵੱਡੇ ਫਾਇਦੇ ਵੱਡੇ ਧਮਾਕੇ ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ ਬਾਬੇ ਦੀ ਹੱਟੀ ਦੇ ਆ ਲੋ ਭਾਜੀ 1000 1000 ਰੁਪਏ ਦੇ ਸੂਟ ਵੀ 12 1200 ਵਾਲੇ ਜਾਮ ਦੇ ਹੈਂਡ ਵਰਕ ਵਾਲੇ ਸੂਟ ਦੇਖੋ ਤੁਸੀਂ ਪੀਸ ਦੇਖੋ ਲੁੱਕ ਦੇਖੋ ਕੜਾਈ ਦੇਖੋ ਕੇ ਰਾ ਦੇਖੋ ਕਿੰਨਾ ਸ਼ਾਨਦਾਰ ਤੇ ਦੁਪੱਟਾ ਦੇਖੋ ਬਾ ਕਮਾਲ ਭਾਜੀ ਕੀ ਦੇਖੋ ਇੱਕ ਤੋਂ ਇੱਕ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਰੰਗ ਲਓ 495 ਰੇ ਦਾ ਸੂਟ ਲਓ ਜੀ ਚਲੋ ਜੀ ਤਿੰਨ ਦਿਨਾਂ ਦੇ ਵਿੱਚ ਐਡੇ ਫਾਇਦੇ ਹੋਣੇ ਆ ਜਿਹੜਾ 50000 ਦਾ ਕੱਪੜਾ ਗਾਰੰਟੀ ਦਿੰਨੇ ਆ 15000 ਚ ਦਵਾਂਗੇ 15000 ਚ ਲੈ ਜਾਓ 50000 ਵਾਲਾ ਕੱਪੜਾ 35000 ਬਚਾ ਕੇ ਭੇਜਾਂਗੇ ਇੱਕ ਤੋਂ ਇੱਕ ਡਿਜ਼ਾਈਨ ਲੈ ਜਾਓ ਨਵੇਂ ਤੋਂ ਨਵਾਂ ਰੰਗ ਆਹ ਦੇਖੋ ਦੁਪੱਟਾ ਨਾਲ ਇੱਕ ਤੋਂ ਇੱਕ ਨੇਚਰਲ ਕਰੇਵ ਦਾ ਸੂਟ ਦੁਪੱਟਾ ਦੇਖੋ ਨਾਲ ਰੰਗ ਦੇਖੋ ਤੁਸੀਂ ਇੱਕ ਤੋਂ ਇੱਕ ਨਵੇਂ ਤੋਂ ਨਵੀਂ ਚੀਜ਼ ਹੈ ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ ਬਾਬੇ ਦੀ ਹੱਟੀ ਦੇ ਵਧੀਆ ਦਾ ਵਧੀਆ ਪੀਸ ਵਧੀਆ ਦਾ ਵਧੀਆ ਕਲਰ ਵਧੀਆ ਦਾ ਵਧੀਆ ਕੜਾਈ 495 ਰੁਪਏ ਲਓ ਜੀ ਇੱਕ ਤੋਂ ਇੱਕ ਕੜਾਈ ਦੇ ਰਹੇ ਆ ਭਾਜੀ ਰੇਟਾਂ ਦਾ ਚੈਲੰਜ ਕਰਦੇ ਆ ਚੈਲੰਜ ਰੇਟ ਨਹੀਂ ਮਿਲੂਗਾ ਦਸ ਦਿਨ ਦੀ ਕਲੀਅਰ ਸੇਲ ਦੇ ਵਿੱਚ 4 ਦਿਨ ਦਾ ਮਹਾ ਧਮਾਕਾ ਦੇਖੋ ਜੀ ਕੋਈ ਛੱਤ ਹੇਠਾਂ ਸਾਰਾ ਕੁਝ ਚਾਹੇ 200 300 500 ਭਾਵੇਂ 20000 ਦਾ ਸੂਟ ਲੈ ਜਾਓ ਉਹ ਵੀ ਮਿਲੂਗਾ ਇੱਕੋ ਹੀ ਛਾਤੇ ਦਾ ਫਾਇਦੇ ਫਾਇਦੇ ਹੁਣੇ ਕਿਨਾਂ ਦੇ ਆ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਜਿਹੜੇ ਰੀਸੇਲਰ ਆ ਜਿਹੜੇ ਦੁਕਾਨਦਾਰ ਆ ਜਾਂ ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦਾ ਦਾਜਪੁਰ ਦਾ ਕਪੜਾ ਤੁਹਾਡੇ ਫਾਇਦੇ ਬਹੁਤ ਹੈਗੇ ਆ ਜੇ ਕਪੜਾ ਵੈਗਿਆ ਪ੍ਰੋਪਰ ਤੁਸੀਂ ਰੱਖ ਲਿਓ ਇਹਦਾ ਵਾਪਸ ਆਹ ਦੇਖੋ ਚੀਜ਼ਾਂ ਆਹ ਕੜਾਈਆਂ ਆਹ 2.5 ਮੀਟਰ ਦਾ ਦੁਪੱਟੇ ਜੈਪੁਰ ਦੇ 2495 ਰੁਪਏ ਕਰਤੇ 2495 8-8000 ਦੇ ਸੂਟ ਵੀ 2495 ਆ ਦੇਖੋ ਪੀਸ ਬਾਬਾ ਜੀ ਗੱਲ ਕੀ ਹੈ ਜਿਹੜਾ ਇੰਨਾ ਰੇਟ ਘਟਾਈ ਜਾਂਦੇ ਹੋ ਸੇਲ ਲਾਈ ਹੈ ਮਿਲ ਲਓ ਆਰਡਰ ਹੋ ਗਿਆ ਵੀ ਕਰ ਦੋ ਇਲਾਨ ਤੇ ਕਰ ਦੋ ਫੈਰਾ ਤੇ ਆ ਕਰਤਾ ਵੱਡਾ ਫੈਰਾ ਇਦਾਂ ਦਾ ਜਾਲਾ ਸੂਟ ਆ ਪੀਸ ਦੇਖ ਲਓ ਸੂਟ ਦੇਖ ਲਓ ਹੋਰੀਆਂ ਇੱਕ ਤਾਂ ਮੈਂ ਲੈਟਾ ਜਿਹੀਆਂ ਡਾਇਮੰਡ ਕਾਰਡ ਸੂਟ ਦੀਆਂ ਆ ਦੇਖੋ ਨਾਲ ਦੁਪੱਟਾ 2695 ਰੁਪਏ ਚ ਲੈ ਜਾਓ ਪਾਜੀ ਆ ਲਓ ਵੀ ਜਿਹੜੇ 6500 ਦਾ ਤੁਸੀਂ ਲਿਆ ਹੋਗਾ ਸੂਟ ਕਿਸੇ ਨੇ 5000 ਦਾ ਪਰ 2695 ਚ ਦੇਣਾ ਆ ਤਿੰਨ ਦਿਨ ਤੁਹਾਡੇ ਕੋਲ ਹੈ ਗਿਆ ਸ਼ੁਕਰਸ਼ਨੀ ਆ ਤਾਂ ਆਜੋ ਫਾਇਦੇ ਵੱਡੇ ਕਰਨੇ ਆ ਸ਼ਾਨਦਾਰ ਚੀਜ਼ਾਂ 495 ਰੁਪਏ ਸੇਲ ਲੱਗੀ ਆ ਇੱਕ ਤੋਂ ਇੱਕ ਡਿਜ਼ਾਈਨ ਇੱਕ ਤੋਂ ਇੱਕ ਫਾਇਦਾ ਰੰਗ ਨਵੇਂ ਤੋਂ ਨਵਾਂ ਖਿਰਦੇ ਖਿਰਦੇ ਕਰੋ ਦੇਖੋ ਜੀ ਆ ਦੁਕਾਨ ਸਾਰੀ ਲਾਤੀ ਸੇਲ ਤੇ ਸਾਰੀ ਜਿਹੜਾ ਮਰਜੀ ਕਪੜਾ ਚੱਕ ਕੇ ਲੈ ਜਾਓ ਤਿੱਗੜੇ ਤਿੱਗੜੇ ਰੇਟ ਕੱਟ ਕਰਤੇ ਆ ਫਾਇਦੇ ਬਹੁਤ ਬਣਿਆ ਆ ਚਾਰੇ ਪਾਸੇ ਦੇਖ ਲੋ ਰਸ਼ ਕਿੰਨਾ ਪਿਆ ਆ ਲੋਕ ਦੂਰੋਂ ਦੂਰੋਂ ਆਏ ਹੋਇਆ ਵੱਡੇ ਫਾਇਦੇ ਲੈ ਰਿਆ ਤੁਸੀਂ ਵੀ ਘਰੇ ਕੋ ਭਾਈ ਸ਼ਿਮਰ ਦੇ ਸੂਟ ਹੈਂਡ ਵਰਕ ਦੇ ਨਾਲ 3500 2500 3000 ਪੂਰੇ ਸ਼ਹਿਰ 'ਚ ਸ਼ਿਮਰ ਸ਼ਿਮਰ ਹੋਈ ਪਿਆ ਪੂਰੇ ਪੰਜਾਬ 'ਚ ਆ ਲੈ ਜਾਓ 1295 ਰੁਪਏ ਰੰਗ ਵੀ ਨਵੇਂ ਡਿਜ਼ਾਈਨ ਵੀ ਨਵੇਂ ਇੱਕ ਤੋਂ ਇੱਕ ਕਲਰ ਇੱਕ ਤੋਂ ਇੱਕ ਚਾਰਟ ਵੱਡਾ ਧਮਾਕਾ ਕਰਤਾ ਜੀ ਸੇਲ 'ਚ ਕੋਈ ਕਹਿੰਦਾ 2895 ਕੋਈ ਕਹਿੰਦਾ 3295 ਤੇ ਬਾਬੇ ਦੀ ਹੱਟੀ ਕਹਿੰਦੀ ਭਾਈ ਚੱਕ ਲੋ 1295 1295 ਸਲਵਾਰ ਦੇ ਪੌਚੇ ਕੱਡੇ ਹੋਏ ਸ਼ਿਮਰ ਦੇ ਸੂਟ ਵਿੱਚ ਪੈਚ ਵਰਕ ਦੇ ਨਾਲ ਦੁਪੱਟੇ ਵੀ ਇੱਕ ਤੋਂ ਇੱਕ ਤੇ ਕਢਾਈ ਨਵੀਂ ਤੋਂ ਨਵੀਂ ਤੇ ਡਿਜ਼ਾਈਨ ਆ ਗਿਆ ਜੀ ਤੁਹਾਡੇ ਸਾਹਮਣੇ ਆਹ ਲੋ ਜੀ ਚੱਕੋ ਜੀ 1295 ਰੁਪਏ ਦਾ ਦੇਖੋ ਜੀ ਡਿਜ਼ਾਈਨ ਇਹਦੇ ਵਿੱਚ ਬਹੁਤ ਆ ਕੈਮਰੇ ਦੇਗੇ ਟ੍ਰੇਲਰ ਆ ਜੇ ਫਿਲਮ ਦੇਖਣੀ ਹੈ ਤਾਂ ਬਾਬੇ ਦੀ ਹੱਤੀ ਜਮਸ਼ੇਰ ਖਾਸ ਆਜੋ ਜਿੱਥੇ ਡਿਜ਼ਾਈਨਰ ਸੂਟ ਕਾਡੀਆਂ ਦੇ ਬਾਅਦ ਆਤਮਾਕਾਂ ਸ਼ੇਅਰ ਹੋ ਗਈ ਹੈ ਸ਼ੁਰੂ ਸਟੋਕ ਕਲੀਅਰ ਸੇਰਾ ਪੂਰੀ ਦੀ ਪੂਰੀ ਦੁਕਾਨ ਸੇਰੇ 7:30 ਤੋਂ ਲੈ ਕੇ ਤੁਸੀਂ ਸ਼ਾਮੀ 8 ਵਜੇ ਤੱਕ ਆ ਸਕਦੇ ਹੋ ਇਦਾਂ ਦੇ ਵਧੀਆ ਵਧੀਆ ਸੂਟ ਤੁਸੀਂ ਸਿਰਫ 495 ਜਿ ਲੈ ਕੇ ਜਾ ਸਕਦੇ ਹੋ ਆ ਦੇਖੋ ਪੀਸ ਆ ਲਓ ਪੀਸ 4-4000 5-5000 ਵਾਲੇ ਸੂਟ ਵੀ ਆ ਲਓ ਜੀ 1995 ਰੁਪਏ ਵਿੱਚ ਇੱਕ ਤੋਂ ਇੱਕ ਹਾਈ ਕਲਾਸ ਪੀਸ ਦੇਖੋ ਕਿਰੇ ਤੇ ਕਰੋਸਾਂ ਨਹੀਂ ਵਾਪਸੀ ਦੁਪੱਟਾ ਕਹਿੰਦਾ ਮੈਂ ਸੋਨਾ ਆ ਸੂਟ ਕਹਿੰਦਾ ਮੈਂ ਸੋਨਾ ਆ ਚੈੱਕ ਕਰੋ ਡਿਜ਼ਾਈਨਰ ਚੀਜ਼ਾਂ ਜਿਹੜੀਆਂ ਫਿਲਮਾਂ ਦੇ ਵਿੱਚ ਤੁਸੀਂ ਐਕਟਰੀਆਂ ਦੇ ਮਾਡਲਾਂ ਦੇ ਪਾਏ ਹੋਏ ਦੇਖਦੇ ਹੋ ਉਹ ਚੀਜ਼ਾਂ ਦੇ ਰਹੇ ਆ ਤੇ ਰੇਟ ਕੌਡੀਆਂ ਦੇ ਪਾ ਹੁਣ ਪਿੰਡਾਂ ਦੀਆਂ ਕੁੜੀਆਂ ਵੀ ਫਿਲਮੀ ਐਕਟਰੀਆਂ ਮਾਡਲਾਂ ਵਾਂਗ ਟੋਰਾ ਕੱਢ ਕੇ ਬਿਆਹ ਤੇ ਜਾਣ ਗਈਆਂ ਆ ਲੋ ਭਾਜੀ ਪੀਸ ਦੇਖੋ ਤੁਸੀਂ ਕਪੜਾ ਚੈੱਕ ਕਰ ਲਓ ਪਿਓਰ ਜਾਮ ਤੇ ਦੁਪੱਟਾ ਵੀ ਆ ਗਿਆ ਫੁੱਲ ਪਿਓਰ ਨਾ 1095 ਨਾ 1295 495 ਰੁਪਏ ਚ ਸੂਟ ਲੈ ਜਾਓ ਭਾਜੀ 495 ਪਿਓਰ ਜਾਮ ਕਰਤੀ ਹੈ ਜੀ ਆਲੋ 495 ਆ ਦੇਖੋ 495 ਦੂਰਬੀਨਾ ਲੈ ਕੇ ਨਿਗਾਹ ਦੀ ਐਨਕਾ ਲਾ ਕੇ ਚਲ ਜਾਓ ਦੁਕਾਨਾਂ ਤੇ ਨਹੀਂ ਮਿਲਣਾ ਜੋ ਰੇਟ ਸਾਨੂੰ ਇੱਥੇ ਬਾਬੇ ਦੀ ਹੱਟ ਨਹੀਂ 495 ਫੁੱਲ ਧਮਾਕਾ ਕਰਦਾ ਜਾਮ ਦੇ ਸੂਟਾਂ ਦਾ ਵੱਡਾ ਫੈਰਾ ਕਰਦਾ ਹੈ ਜਾਮ ਦੇ ਸੂਟਾਂ ਨਾਲ ਚੀਜ਼ਾਂ ਦੇਖ ਲਓ ਡਾਈਨਿੰਗਾਂ ਦੇਖ ਲਓ ਇੱਕ ਤੋਂ ਇੱਕ ਚੀਜ਼ ਤੇ ਇੱਕ ਤੋਂ ਇੱਕ ਡਿਜ਼ਾਈਨ ਆ ਲੋ ਜੀ 495 ਰੁਪਏ ਦਾ ਸੂਟ ਲੈ ਜਾਓ ਬਾਬਾ ਜੀ ਗੱਲ ਹੋਰ ਕੀ ਹੈ ਦੁਕਾਨਦਾਰ ਕੋ ਜਾਣੇ ਹੋ ਉਹ ਕਹਿੰਦੇ ਜੀ ਚਾਰ ਚਾਰ ਦਾ ਮੁੱਠਾ ਲੈ ਕੇ ਜਾਓ ਭਾਜੀ ਕੱਲਾ ਕੱਲਾ ਪੀਸ ਦਾਂਗੇ 495 ਦਾ ਭਾਵੇਂ 100 ਸੂਟ ਲੈ ਜਾਓ ਭਾਵੇਂ ਵਿੱਚੋਂ ਇੱਕ ਇੱਕ ਕੱਢ ਕੇ ਲੈ ਜਾਓ ਮੈਂ ਕਿਹਾ ਪੱਕਾ ਭਾਜੀ ਇੱਕ ਇੱਕ ਸੂਟ ਕੱਢ ਕੇ ਲੈ ਜਾਓ ਚੁੰਨੀ ਫੁੱਲ ਪਿਓਰ ਦੀ ਤਜੇ ਭਾਦੀਏ ਜਾਮਣਾ ਹੋਈ ਲੱਖ ਰੁਪਇਆ ਨਾਲ ਨਕਦ ਲੈ ਜਾ ਆ ਲੋ ਵੀ 1 ਲੱਖ ਰੁਪਏ ਦੀ ਸ਼ਰਤ 1 ਲੱਖ ਰੁਪਏ ਦੀ ਸ਼ਰਤ ਲਾਤੀ ਆ ਜੇ ਇਹਨੂੰ ਕੋਈ ਡੁਪਲੀਕੇਟ ਸਾਬਤ ਕਰ ਦੇਵੇ ਇਹਨੂੰ ਡੁਪਲੀਕੇਟ ਸਾਬਤ ਕਰ ਦੇਵੇ ਭਾਜੀ ਲੱਖ ਰੁਪਏ ਸ਼ਰਤ ਲੱਗੀ ਜੇ ਆ ਲੋ ਲੱਖ ਰੁਪਏ ਨਾਮ ਲੈ ਜਾ ਘਰ ਬੈਠਿਆ ਪੈਸੇ ਕਮਾਓ ਸਿਰਫ ਜਾਮ ਨੂੰ ਸਾਬਤ ਕਰੋਵੇ ਡੁਪਲੀਕੇਟ ਆ Ориジナル ਐਦਾਂ ਦਾ ਡਿਜ਼ਾਈਨ 495 ਰੁਪਏ ਬਾਜ਼ਾਰ ਚ 1200 1300 1400 1100 ਬਾਬੇ ਦੀ ਹੱਟੀ ਤੇ 495 495 ਬਾਕੀ ਜਲਦੀ ਜਲਦੀ ਕਰੋ ਵੱਡਾ ਫਾਇਦਾ ਪੂਰੀ ਦੀ ਪੂਰੀ ਦੁਕਾਨਾ ਨਿਗਾਹ ਮਾਰ ਲਓ ਇੱਕ ਨੁੱਕਰ ਤੋਂ ਲੈ ਕੇ ਦੂਜੀ ਨੁੱਕਰ ਤੱਕ ਪੂਰੀ ਦੀ ਪੂਰੀ ਦੁਕਾਨ ਕਰਤੀ ਸੇਲ ਤੇ 10 ਦਿਨ ਵੱਡੇ ਫਾਇਦੇ ਵੱਡੇ ਧਮਾਕੇ ਜੇ 1 ਰੁਪਏ ਦਾ ਵਿਲੋਸ ਨਹੀਂ ਜਲਦੀ ਕਰੋ ਜ਼ਿਲ੍ਹਾ ਜਲੰਧਰ ਜਮਸ਼ੇਰ ਘਰ ਬਾਬੇ ਦੀ ਹੱਟੀ ਤੇ ਆ ਜਾਓ ਵੱਡੇ ਫਾਇਦੇ ਕਰਾਂਗੇ ਜੀ ਦੇਖੋ ਜੀ ਨੰਬਰ ਸਕਰੀਨ ਤੇ ਆ ਆਖਰੀ ਮੌਕਾ ਤੁਹਾਨੂੰ ਦੇ ਤਾ ਆ ਜੇ ਫਾਇਦੇ ਕਰਾਉਣੇ ਤੇ ਆ ਜਾਓ ਇੱਥੇ ਜੇ ਲੁੱਟਾਂ ਕਰਾਉਣੀਆਂ ਤਾਂ ਜਿੱਥੇ ਦਿਲ ਕਰਦਾ ਚਲ ਜਿਓ ਸ਼ੁੱਕਰਵਾਰ ਸ਼ਨੀਵਾਰ ਇੱਕ ਵਾਰੀ ਐਤਵਾਰ ਤੱਕ ਕਹਿਣ ਤੇ ਆ ਜਾਓ ਮੁੜ ਕੇ ਤੁਸੀਂ ਆਪਣੇ ਤਾਈਆਂ ਚਾਚੀਆਂ ਭੂਆਂ ਭਜਾਈਆਂ ਨੂੰ ਗਰੁੱਪ ਬਣਾ ਬਣਾ ਕੇ ਇੱਥੇ ਆਉਂਗੇ ਚੈਲੰਜ ਕਰਦੇ ਆ ਤੁਹਾਡੇ ਨਾਲ ਹੋਰ ਤੁਸੀਂ ਕੋਈ ਜਾਣਕਾਰੀ ਲੈਣੀ ਤੇ ਨੰਬਰ ਸਕਰੀਨ ਤੇ ਆ ਫੋਨ ਕਰ ਸਕਦੇ ਆ ਕੈਮਰਾਮਨ ਹੋਮਸੰਦੀ ਨਾਲ ਹਰਦੀਪ ਸਿੰਘ ਤੱਗੜ ਸਾਹਾਂ ਟੀਵੀ ਜਮਸ਼ੇਰ ਖਾਸ